ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅ, ਪੰਜਾਬ ਸਰਕਾਰ ਦੇ ਸਿਹਤ ਸਕੱਤਰ ਨੂੰ ਹੁਕਮ ਕੀਤਾ ਹੈ ਕਿ ਉਹਦੀ ਜਿਹੜੀ ਤਨਖਾਹ ਦਾ ਤੀਜਾ ਹਿੱਸਾ ਹੈ, ਉਹ ਓਨਾ ਚਿਰ ਅ, ਜਿਹੜੀ ਹੈ ਉਹ ਰੋਕ ਕੇ ਰੱਖੀ ਜਾਵੇ ਜਿੰਨਾ ਚਿਰ ਉਹ ਇੱਕ ਡਾਕਟਰ ਜਿਹੜੇ ਗੌਰਮੈਂਟ ਮੈਡੀਕਲ ਕਾਲਜ ਫਰੀਦਕੋਟ ਤੋਂ ਹੁਣ ਰਿਟਾਇਰ ਹੋ ਚੁੱਕੇ ਹੈ, ਉਹਨਾਂ ਦਾ ਪੈਨਸ਼ਨ ਤੇ ਬਾਕੀ ਜਿਹੜਾ ਬਕਾਇਆ ਹੈ ਉਹ ਉਹਨਾਂ ਨੂੰ ਪਾਈ ਪਾਈ ਨਹੀਂ ਚੁਕਾ ਦਿੱਤਾ ਜਾਂਦਾ। ਹੋਇਆ ਇਹ ਕਿ ਉੱਥੇ ਅ, ਇੱਕ ਡਾਕਟਰ ਜਿਹੜੇ ਹੈ ਅ, ਪ੍ਰਵੀਨ ਪ੍ਰਕਾਸ਼, ਉਹਨਾਂ ਨੇ ਕੋਈ ਪੁਰਾਣਾ ਕੇਸ ਕੀਤਾ ਸੀਗਾ ਸੀਨੀਅਰਿਟੀ ਦਾ ਆਪਦਾ, ਵੀ ਉਹਨੂੰ ਸੀਨੀਅਰ ਸਕੇਲ ਪਿੱਛੇ ਤੋਂ ਦਿੱਤਾ ਜਾਵੇ, ਉਹਦੇ ਹਿਸਾਬ ਨਾਲ ਅੱਗੇ ਅੱਗੇ ਜੋ ਉਹਦੇ ਬਣਦੇ ਬਕਾਏ ਨੇ ਤੇ ਜਦੋਂ ਉਹ ਰਿਟਾਇਰ ਹੋ ਗਏ ਉਦੋਂ ਬਾਅਦ ਪੈਨਸ਼ਨ ਤੇ ਲੀਵ ਇਨਕੈਸ਼ਮੈਂਟ ਉਹਨੂੰ ਦਿੱਤੀ ਜਾਵੇ। ਉਹ ਕੇਸ ਕਾਫੀ ਦੇਰ ਚੱਲਿਆ। ਤੇਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕਰਤਾ ਕਿ ਇਹਨੂੰ ਇਹ ਦੇ ਦਿੱਤੇ ਜਾਣ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹ ਦੁਬਾਰਾ ਉਹਨੇ ਫਿਰ ਕੰਟੈਂਪਟ ਪਾ ਦਿੱਤੀ। ਕੰਟੈਂਪਟ ਸੈਕਟਰੀ ਦੇ ਨਾਂ ਤੇ ਪੈਂਦੀ ਹੈ ਪਰਸਨਲ, ਤੇ ਉਹ ਕੰਟੈਂਪਟ ਦੇ ਦੌਰਾਨ ਉਹਨਾਂ ਨੇ ਇੱਕ ਐਫੀਡੈਵਿਟ ਦਿੱਤਾ ਜੀ ਅਸੀਂ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਹਫ ਜਿਹੜਾ ਹੈਗਾ ਉਹ ਪਿੱਛੇ ਅਪ੍ਰੈਲ ਨੂੰ ਅ, ਉਹਨੇ ਜਿਹੜਾ ਹੈ ਮਾਰਚ ਪੰਜ ਦੋ ਹਜ਼ਾਰ ਪੱਚੀ ਨੂੰ ਐਫੀਡੈਵਿਟ ਦਿੱਤਾ ਵੀ ਅਸੀਂ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਪਾਈ ਪਾਈ ਦਾ ਭੁਗਤਾਨ ਕਰ ਦਿਆਂਗੇ। ਕੋਰਟ ਨੇ ਕਿਹਾ ਵੀ ਠੀਕ ਹੈ, ਇਹ ਕੰਟੈਂਪਟ ਖਤਮ ਹੋ ਗਈ, ਤੇ ਨਾਲ ਕੋਰਟ ਨੇ ਵਾਰਨਿੰਗ ਦਿੱਤੀ ਸਰਕਾਰ ਨੂੰ ਵੀ ਜੇ ਤੁਸੀਂ ਇਸ ਗੱਲ ਦੇ ਮੁਤਾਬਕ ਨਾ ਪੇ ਕੀਤਾ ਤਾਂ ਦੁਬਾਰਾ ਕੰਟੈਂਪਟ ਰਿਵਾਈਵ ਹੋ ਜੂਗੀ ਤੇ ਤੁਹਾਨੂੰ ਫਿਰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੇ ਫੇਰ ਤਿੰਨ ਹਫ਼ਤਿਆਂ 'ਚ ਕੁਛ ਨਹੀਂ ਕੀਤਾ, ਤੇ ਜੋ ਕੁਛ ਕੀਤਾ ਤੇ ਗਲਤ ਤਰੀਕੇ ਨਾਲ ਪੁਰਾਣੇ ਪੇ ਸਕੇਲਾਂ ਦੇ ਹਿਸਾਬ ਨਾਲ ਉਹਨੂੰ ਲੀਵ ਇਨਕੈਸ਼ਮੈਂਟ ਦਾ ਬਕਾਇਆ ਦੇਤਾ ਤੇ ਦੂਜੀ ਦੀਆਂ ਵੀ ਜਿਹੜੀਆਂ ਕੈਲਕੂਲੇਸ਼ਨ ਤੇ ਗਲਤ ਕੀਤੀਆਂ, ਤੇ ਉਹ ਬੰਦਾ ਦੁਬਾਰਾ ਚਲਿਆ ਗਿਆ ਕੋਰਟ 'ਚ ਕਿ ਵੀ ਸਨ ਮੇਰੀ ਕੰਟੈਂਪਟ ਨੂੰ ਰਿਵਾਈਵ ਕਰੋ। ਜੱਜ ਸਾਹਿਬ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਹ ਕਹਿੰਦੇ ਤੁਸੀਂ ਬਾਰ-ਬਾਰ ਬੰਦਿਆਂ ਨੂੰ ਕਿਉਂ ਮਜਬੂਰ ਕਰਦੇ ਹੋ ਕਿ ਉਹ ਹਾਈ ਕੋਰਟਾਂ 'ਚ ਆਉਣ? ਤੁਸੀਂ ਆਪਣੇ ਆਪ ਜਿਹੜਾ ਕੁਝ ਲਿਖ ਕੇ ਦਿੱਤਾ ਹੋਇਆ ਕਿਉਂ ਨਹੀਂ ਕਰਦੇ? ਤੇ ਇਹਨੂੰ ਕਰੋ, ਤੇ ਜਿੰਨਾ ਚਿਰ ਤੁਸੀਂ ਇਹਨੂੰ ਮਤਲਬ ਉਹ ਨਹੀਂ ਦਿੰਦੇ ਓਨਾ ਚਿਰ ਸੈਕਟਰੀ ਦੀ ਜਿਹੜੀ ਸਕੇ ਸਿਹਤ ਸਕੱਤਰ ਨੇ ਆਈਏਐਸ ਅਫਸਰ, ਉਹਦੀ ਤਨਖਾਹ ਦਾ ਤੀਜਾ ਹਿੱਸਾ ਜਿਹੜਾ ਹੈ ਉਹ ਅਟੈਚ ਕਰਕੇ ਰੱਖੋ ਤੁਸੀਂ ਇਹਦੇ ਨਾਲ। ਤੇ ਜਿਹੜਾ ਅ, ਉੱਪਰਲੇ ਸਰਕਾਰੀ ਅਧਿਕਾਰੀ ਜਿਨ੍ਹਾਂ ਨੇ ਉਹਨਾਂ ਦੀ ਤਨਖਾਹ ਬਣਾਉਣੀ ਹੁੰਦੀ ਹੈ, ਉਹਨਾਂ ਨੂੰ ਇਹ ਹੁਕਮ ਕਰਤਾ ਵੀ ਇਹ ਤਨਖਾਹ ਇਹਦੀ ਜਾਰੀ ਨਹੀਂ ਕਰਨੀ ਸੈਕਟਰੀ ਦੀ। ਤੇ ਅਗਲੀ ਤਰੀਕ ਉਹਨਾਂ ਨੇ ਜਿਹੜੀ ਹੈ ਉਹ ਅਠਾਈ ਜੁਲਾਈ ਨੂੰ ਪਾ ਦਿੱਤੀ ਹੈ। ਸੋ ਇਹਦੇ ਤੇ ਅਸੀਂ ਛੋਟੀ ਜਿਹੀ ਗੱਲ ਇਹ ਕਹਿਣੀ ਚਾਹੁੰਦੇ ਹਾਂ, ਜਿੰਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲਦੇ ਆ ਉਹਨਾਂ ਚੋਂ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਖਾਸ ਤੌਰ ਤੇ, ਕਿਤੇ ਕਿਤੇ ਕੇਂਦਰ ਸਰਕਾਰ, ਇਹ ਧਿਰਾਂ ਨੇ। ਤੇ ਬਹੁਤ ਸਾਰੇ ਮਸਲੇ ਅਜਿਹੇ ਹੈ ਜਿਹੜੇ ਰੂਲ ਤੇ ਰੈਗੂਲੇਸ਼ਨ ਦੀ ਜੇ ਠੀਕ ਢੰਗ ਨਾਲ ਲਾਗੂ ਹੋ ਜਾਣ ਉਹ ਤਾਂ ਲੋਕਾਂ ਨੂੰ ਖੱਜਲ ਖੁਆਰੀ ਵਾਸਤੇ ਜਾਂ ਇੰਨੀਆਂ ਮਹਿੰਗੀਆਂ ਫੀਸਾਂ ਵਕੀਲਾਂ ਦੀਆਂ ਦੇ ਕੇ ਕੋਰਟਾਂ ਜਾਣ ਦੀ ਲੋੜ ਨਾ ਪਵੇ। ਪਰ ਦੇਖਿਆ ਇਹ ਗਿਆ ਕਿ ਜਦੋਂ ਕੋਈ ਵਿਅਕਤੀ ਆਪਣੀ ਗੱਲ ਕਹਿੰਦਾ ਹੈ ਸਰਕਾਰ ਤੱਕ, ਤਾਂ ਸਰਕਾਰ ਉਹਦਾ ਜਵਾਬ ਦੇਣਾ ਵੀ ਪਸੰਦ ਨਹੀਂ ਕਰਦੀ। ਜਦੋਂ ਕੋਰਟ ਫੈਸਲਾ ਕਰਦੀ ਹੈ, ਫੇਰ ਵੀ ਸਰਕਾਰ ਦੇ ਉੱਤੇ ਅਸਰ ਨਹੀਂ ਹੁੰਦਾ, ਫਿਰ ਉਹ ਕੰਟੈਂਪਟ ਜਾਂਦੇ ਆ, ਫੇਰ ਵੀ ਕਈ ਵਾਰ ਅਸਰ ਨਹੀਂ ਹੁੰਦਾ। ਤੇ ਇਹ ਬੁਰਾ ਹਾਲ ਹੈ ਸਰਕਾਰ ਦੇ ਮਹਿਕਮਿਆਂ ਦਾ। ਇਹ ਪੁਰਾਣੇ ਸਮੇਂ ਤੋਂ ਚੱਲਿਆ ਆਉਂਦਾ ਤੇ ਬਦਲਾਅ ਦੇ ਨਾਲ ਵੀ ਇਹ 'ਚ ਕੋਈ ਬਦਲਾਅ ਨਹੀਂ ਹੋਇਆ, ਸਗੋਂ ਉਲਟ ਪਾਸੇ ਨੂੰ ਬਦਲਾਅ ਗਿਆ ਕਿ ਇੱਕ ਸੈਕਟਰੀ ਦੀ ਤਨਖਾਹ ਜਿਹੜੀ ਹੈ ਉਹ ਅਟੈਚ ਹੋ ਗਈ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਸਾਂਝੀ ਕਰਨੀ ਹੈ ਕਿ ਇੱਕ Indian Council of Historical Research ਹੈ, ਇਤਿਹਾਸਕ ਖੋਜ ਵਾਸਤੇ ਹੈ ਨਵੀਂ ਦਿੱਲੀ। ਉਹਦੇ 'ਚ ਜਿਹੜਾ ਕੇਂਦਰੀ ਵਿਜੀਲੈਂਸ ਕਮਿਸ਼ਨ ਹੈ ਸੀ ਵੀ ਸੀ, ਉਸ ਨੇ ਜਿਹੜੇ ਆਰਐੱਸਐੱਸ ਨਾਲ ਸੰਬੰਧਿਤ ਉਹਦੇ 'ਚ ਅਧਿਕਾਰੀ ਨੇ ਚਾਰ ਜਣੇ ਤੇ ਗਿਆਰਾਂ ਹੋਰ, ਉਹਨਾਂ ਤੇ ਚੌਦਾਂ ਕਰੋੜ ਦਾ ਘਪਲਾ ਕਰਨ ਦਾ ਕੇਸ ਦਰਜ ਹੋ ਗਿਆ। ਤੇ ਉਹ ਜਿਹੜਾ ਹੈਗਾ ਉਹ ਉਹ ਹੋਇਆ ਇਹ ਕਿ ਵੀ ਇਹਨਾਂ ਨੇ ਜਿਹੜੀਆਂ ਉਹਦੇ 'ਚ ਘਪਲੇਬਾਜ਼ੀਆਂ ਕੀਤੀਆਂ, ਉਹਦੀ ਲੋਕਪਾਲ ਕੋਲ ਸ਼ਿਕਾਇਤ ਹੋ ਗਈ। ਦੋ ਹਜ਼ਾਰ ਬਾਈ 'ਚ ਵੀ ਇੱਕ ਸ਼ਿਕਾਇਤ ਗਈ, ਫਿਰ ਤੇਈ 'ਚ ਗਈ। ਉਹਦੀਆਂ ਇਨਕੁਆਰੀਆਂ ਤੋਂ ਬਾਅਦ ਇਹ ਪਤਾ ਲੱਗ ਗਿਆ ਵੀ ਇਹਨਾਂ ਨੇ ਘਪਲੇਬਾਜ਼ੀ ਕੀਤੀ ਹੈ। ਉਹਦੇ ਚੌਦਾਂ ਕਰੋੜ ਚੋਂ ਸੱਤ ਕਰੋੜ ਚਾਲੀ ਲੱਖ ਰੁਪਈਆ ਉਹ ਹੈ ਜਿਹੜਾ ਉਹਨਾਂ ਨੇ ਆਪਣੇ ਅਖੌਤੀ ਵਿਦਵਾਨਾਂ ਨੂੰ, ਕਿਉਂਕਿ ਆਰਐੱਸਐੱਸ ਦੇ ਵਿਦਵਾਨ ਨੇ, ਅਖੌਤੀ ਵਿਦਵਾਨਾਂ ਨੂੰ ਪੈਸੇ ਦਿੱਤੇ ਆ, ਪਰ ਉਹਨਾਂ ਨੇ ਜਿਸ ਕੰਮ ਨੂੰ ਕਰਕੇ ਉਹਨਾਂ ਨੂੰ ਦੇਣਾ ਸੀ ਉਹ ਕੰਮ ਹੀ ਨਹੀਂ ਕੀਤਾ। ਉਹ ਅਨਕਵਰਡ ਪੈਸਾ ਹੈ ਜਿਹੜਾ ਰਿਕਵਰੀ ਨਹੀਂ ਕੀਤਾ। ਨਾ ਤਾਂ ਜਾਂ ਤਾਂ ਉਹਨਾਂ ਤੋਂ ਪੈਸਾ ਲੈਂਦੇ ਜਾਂ ਉਹਨਾਂ ਨੂੰ ਜਿਹੜਾ ਕੰਮ ਦਿੱਤਾ ਹੋਇਆ ਉਹ ਕੰਮ ਲੈਂਦੇ। ਉਹ ਨਾ ਉਹਨਾਂ ਨੇ ਕੰਮ ਦਿੱਤਾ ਨਾ ਪੈਸਾ ਦਿੱਤਾ, ਸੱਤ ਕਰੋੜ ਚਾਲੀ ਲੱਖ ਰੁਪਈਆ ਡਕਾਰ ਕੇ ਬਹਿ ਗਏ ਵਿੱਚ ਲਈਆ ਬਈਆ ਕਰਕੇ। ਸੋ ਆਰਐੱਸਐੱਸ ਸਾਰੀ ਦੁਨੀਆ ਨੂੰ ਬਹੁਤ ਵੱਡੇ ਅਖਲਾਕ ਦੀਆਂ ਗੱਲਾਂ ਤੇ ਹੋਰ ਪੜ੍ਹਾਉਂਦੀ ਹੈ, ਤੇ ਉਹਨਾਂ ਦੇ ਜਿਹੜੇ ਬੰਦੇ ਹੈ, ਕਿਉਂਕਿ ਉਹਨਾਂ ਨੂੰ ਇਤਿਹਾਸ ਨੂੰ ਬਦਲਣ ਦਾ ਬਹੁਤ ਜ਼ਿਆਦਾ ਉਹ ਹੈ, ਉਹਨਾਂ ਨੇ ਇੱਕ ਬਣਾਇਆ ਹੋਇਆ ਹੈ ਅਖਿਲ ਭਾਰਤੀ ਇਤਿਹਾਸ ਸੰਕਲਨ ਯੋਜਨਾ। ਇਤਿਹਾਸ ਨੂੰ ਸੰਕਲਨ ਦੁਬਾਰਾ ਤੋਂ ਲਿਖ ਰਹੇ ਹੈ। ਅਮਿਤ ਸ਼ਾਹ ਤਾਂ ਕਹਿੰਦੇ ਵੀ ਇਤਿਹਾਸ ਜੋ ਘਟ ਗਿਆ ਉਹ ਨਹੀਂ ਹੈ, ਇਤਿਹਾਸ ਜਿਹੜਾ ਅਸੀਂ ਲਿਖਾਂਗੇ ਉਹ ਇਤਿਹਾਸ ਹੈ। ਸੋ ਅਜਿਹੇ ਬੰਦੇ ਜਿਹੜੇ ਇਤਿਹਾਸ ਲਿਖਣ ਲਈ, ਸੰਕਲਨ ਕਰਨ ਲਈ ਲੱਗੇ ਸੀ, ਉਹ ਅੱਜ ਦਾੜ੍ਹ ਦੇ ਥੱਲੇ ਆਏ ਹੋਏ ਹੈ। ਇਹ ਵੀ ਤੁਹਾਡੇ ਨਾਲ ਇੱਕ ਸਾਂਝੀ ਕਰਨੀ ਸੀ ਗੱਲ। ਸਕਰੋਲ ਡਾਟ ਇਨ ਨੇ ਇਸ ਖਬਰ ਦੇ ਉੱਤੇ ਡਿਟੇਲ ਦੇ ਵਿੱਚ ਚਾਨਣਾ ਪਾਇਆ ਹੋਇਆ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਮੌਨਸੂਨ ਥੋੜ੍ਹੀ ਅਗੇਤੀ ਆ ਗਈ ਤੇ ਬਹੁਤ ਜ਼ਿਆਦਾ ਜਿਹੜੇ ਕੇਰਲਾ ਦੇ ਵਿੱਚ ਵੀ ਕੁਛ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਖਾਸ ਤੌਰ ਤੇ ਜਿਹੜਾ ਸਾਡੇ ਉੱਤਰੀ ਪੂਰਬੀ ਸੂਬੇ ਹੈ, ਅਸਾਮ, ਨਾਗਾਲੈਂਡ, ਮਿਜ਼ੋਰਮ ਤੇ ਆਹ ਮਨੀਪੁਰ ਵਗੈਰਾ, ਉੱਥੇ ਬਹੁਤ ਬੁਰਾ ਹਾਲ ਹੋਇਆ ਪਿਆ। ਕੱਲ੍ਹ ਢਿੱਗਾਂ ਡਿੱਗਣ ਦੇ ਨਾਲ ਸਿੱਕਮ ਦੇ ਵਿੱਚ ਵਿਚਾਰੇ ਫੌਜੀਆਂ ਦੀ ਵੀ ਮੌਤ ਹੋਈ ਹੈ, ਹੋਰ ਵੀ ਹੈ, ਬਹੁਤ ਨੁਕਸਾਨ ਹੈ। ਅਸੀਂ ਉਹਨਾਂ ਸਾਰਿਆਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਤੇ ਸਰਕਾਰ ਜਿਹੜੀ ਹੈ ਉੱਥੇ ਅਸਾਮ ਦੀ ਸਰਕਾਰ ਦੇ ਮੁੱਖ ਮੰਤਰੀ ਤਾਂ ਉੱਥੇ ਬੰਗਲਾਦੇਸ਼ੀਆਂ ਦੇ ਨਾਂ ਦੇ ਉੱਤੇ ਮੁਸਲਮਾਨਾਂ ਨੂੰ ਕੱਢਣ ਤੇ ਲੱਗੇ ਹੋਏ ਹੈ ਤੇ ਲੋਕਾਂ ਨੂੰ ਲੜਾਉਣ ਤੇ ਲੱਗੇ ਹੋਏ ਹੈ ਵੀ ਜਿਹੜੇ ਉੱਥੋਂ ਦੀਆਂ ਆਪਦੀਆਂ ਪੁਰਾਣੀਆਂ ਕਮਿਊਨਿਟੀਜ਼ ਹੈ ਉਹਨਾਂ ਨੂੰ ਧੜਾ ਧੜ ਧੜਾ ਧੜ ਥੋਕ ਦੇ ਵਿੱਚ ਸਰਕਾਰੀ ਹਥਿਆਰਾਂ ਦੇ ਲਾਇਸੈਂਸ ਦਿਓ ਤੇ ਤਾਂ ਕਿ ਉੱਥੇ ਗੜਬੜਾਂ ਇਸ ਤਰ੍ਹਾਂ ਦੀਆਂ ਕਰਾਈਆਂ ਜਾ ਸਕਣ। ਉਹਦਾ ਲੋਕ ਸਵਾਲ ਵੀ ਕਰ ਰਹੇ ਹੈ, ਬਹੁਤ ਸਾਰੀਆਂ ਅਖਬਾਰਾਂ ਲਿਖ ਰਹੀਆਂ ਨੇ ਵੀ ਹਿਮੰਤ ਸ਼ਰਮਾ ਸ਼ਰਮਾ ਜੀ, ਫਿਰ ਤੁਸੀਂ ਸਰਕਾਰ ਨੇ ਹੱਥ ਖੜ੍ਹੇ ਕਰਤੇ ਵੀ ਤੁਸੀਂ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਵੀ ਜਿਹੜੀ ਉਹਨੂੰ ਸਵੈ ਰੱਖਿਆ ਲਈ ਤੁਸੀਂ ਹਥਿਆਰਾਂ ਦੇ ਲਾਇਸੈਂਸ ਦੇ ਰਹੇ ਹੋ। ਯਾਨੀ ਸਰਕਾਰ ਉਹ ਦਾ ਧਿਆਨ ਉਧਰਲੇ ਪਾਸੇ ਹੈ, ਹੜ੍ਹਾਂ ਵਾਲੇ ਪਾਸੇ ਹੈ ਨਹੀਂ। ਕਾਂਗਰਸ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਨੇ ਮੁੱਖ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿਹਾ ਵੀ ਤੁਹਾਡੇ ਕੋਲ ਜਿਹੜਾ ਆਹ ਪੀਐਮ ਕੇਅਰਸ ਨਾਂ ਦਾ ਪ੍ਰਾਈਵੇਟ ਫੰਡ ਜਿਹੜਾ ਤੁਸੀਂ ਲੋਕਾਂ ਤੋਂ ਲਿਆ ਹੈਗਾ, ਸਰਕਾਰੀ ਅਦਾਰਿਆਂ ਤੋਂ ਵੀ ਲਿਆ ਪ੍ਰਾਈਵੇਟ, ਬਾਅਦ ਚ ਲੋਕਾਂ ਨੇ ਜਦੋਂ ਹਿਸਾਬ ਕਿਤਾਬ ਮੰਗਿਆ ਵੀ ਕਿੰਨਾ ਪੈਸਾ ਆਇਆ, ਕਿੱਧਰ ਗਿਆ, ਕਿਵੇਂ ਹੋਇਆ, ਉਹ ਕਹਿੰਦੇ ਨਹੀਂ ਇਹ ਨਹੀਂ ਦਿੱਤਾ ਜਾ ਸਕਦਾ, ਇਹ ਤਾਂ ਪ੍ਰਾਈਵੇਟ ਫੰਡ ਹੈ। ਉਹ ਜਿਹੜਾ ਪ੍ਰਾਈਵੇਟ ਫੰਡ ਹੈ ਉਸ ਦਾ ਤੁਸੀਂ ਮੂੰਹ ਉਧਰ ਨੂੰ ਲੋਕਾਂ ਦੀ ਸਹਾਇਤਾ ਵਾਸਤੇ ਕਿਉਂ ਨਹੀਂ ਖੋਲ੍ਹਦੇ? ਆਓ ਆਪਾਂ ਵੀ ਮੰਗ ਕਰੀਏ ਵੀ ਉਹ ਖੋਲ੍ਹਣਾ ਚਾਹੀਦਾ। ਉਹ ਫੰਡ ਕਾਹਦੇ ਲਈ ਰੱਖਿਆ ਮੋਦੀ ਜੀ ਨੇ? ਸ਼ਾਇਦ ਕੋਈ ਐਮ ਐਲ ਏ ਐਮ ਪੀ ਖਰੀਦਣ ਲਈ ਤਾਂ ਨਹੀਂ ਸ਼ਾਇਦ ਰੱਖਿਆ ਹੋਊਗਾ, ਮੈਨੂੰ ਨਹੀਂ ਲੱਗਦਾ ਵੀ ਉਹਦੇ ਚੋਂ ਖਰੀਦਿਆ ਜਾਂ ਕਿਸੇ ਹੋਰ ਚੋਂ ਖਰੀਦਿਆ। ਇਹ ਤਾਂ ਖੈਰ ਆਉਣ ਵਾਲੇ ਸਮੇਂ ਦੀਆਂ ਇਨਵੈਸਟੀਗੇਸ਼ਨ ਦੀਆਂ ਗੱਲਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਜਗਰਾਉਂ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਜ਼ਬਰ ਦੇ ਵਿਰੁੱਧ, ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜ਼ਬਰ ਦੇ ਵਿਰੁੱਧ ਬਹੁਤ ਵਿਸ਼ਾਲ ਰੈਲੀ ਕੀਤੀ ਹੈ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਤੁਸੀਂ ਬਾਜ ਨਾ ਆਏ ਤਾਂ ਅਸੀਂ ਤੁਹਾਡਾ ਪਿੰਡਾਂ 'ਚ ਵੜਨਾ ਦੁੱਭਰ ਕਰ ਦਿਆਂਗੇ। ਤੇ ਅਗਲੀ ਗੱਲ ਇਹ ਵੀ ਕਹੀ ਹੈ ਵੀ ਸਾਡੇ ਨਾਲ ਤੁਸੀਂ, ਸਾਡਾ ਚੈਲੰਜ ਹੈ, ਤੁਸੀਂ ਡੇਟ ਤੇ ਟਾਈਮ ਦਿਓ, ਅਸੀਂ ਤੁਹਾਡੇ ਨਾਲ ਇਹਨਾਂ ਗੱਲਾਂ ਤੇ ਜਿਹੜੇ ਤੁਸੀਂ ਇਲਜ਼ਾਮ ਲਾਉਂਦੇ ਹੋ ਉਹਨਾਂ ਤੇ ਬਹਿਸ ਕਰਨ ਨੂੰ ਤਿਆਰ ਹਾਂ। ਕੱਲ੍ਹ ਵੀ ਉਹਨਾਂ ਨੇ ਰੈਲੀ 'ਚ ਵੀ ਐਲਾਨ ਕੀਤਾ ਹੈਗਾ। ਦੂਜੇ ਪਾਸੇ ਸਰਕਾਰ ਨੇ ਕੱਲ੍ਹ ਕੈਬਨਿਟ ਮੀਟਿੰਗ ਕਰਕੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਨੂੰ ਮਨਜ਼ੂਰੀ ਦਿੱਤੀ ਹੈ। ਹਾਲੇ ਤੱਕ ਉਹ ਪਾਲਿਸੀ ਲਿਖਤ ਦੇ ਵਿੱਚ ਕਿਸੇ ਕੋਲ ਨਹੀਂ ਆਈ। ਬਹੁਤ ਦੇਰ ਤੋਂ ਗੱਲਾਂ ਚੱਲ ਰਹੀਆਂ। ਹਰਪਾਲ ਸਿੰਘ ਚੀਮੇ ਦਾ ਇੱਕ ਵੱਡਾ ਬਿਆਨ ਚਾਰ ਪੰਜ ਦਿਨ ਪਹਿਲਾਂ ਛਪਿਆ ਸੀ ਵੀ ਇਸ ਤਰ੍ਹਾਂ ਹੋਊਗਾ, ਆਹ ਹੋਊਗਾ, ਪਰ ਲਿਖਤ ਦੇ ਵਿੱਚ ਲੋਕਾਂ ਦੇ ਵਿੱਚ ਕੁਛ ਨਹੀਂ ਸੀ, ਬਿਆਨ ਸੀਗੇ ਜ਼ੁਬਾਨੀ। ਹੁਣ ਲਿਖਤ 'ਚ ਆਊਗਾ ਤਾਂ ਉਹਨੂੰ ਪੜ੍ਹਦੇ ਆ ਲੋਕ, ਦੇਖਦੇ ਆ, ਫਿਰ ਉਹਨੂੰ ਉਹਦਾ ਕ੍ਰਿਟੀਕਲ ਐਨਾਲਿਸਿਸ ਹੋਊਗਾ। ਪਰ ਮੋਟੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਸ ਤਰ੍ਹਾਂ ਦੀ ਆਹ ਕਰਨਾ ਹੈ ਤੇ ਉਹ ਪੰਜਾਬ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਜ਼ਿਆਦਾ ਇੱਥੋਂ ਦਾ ਜਿਹੜਾ ਦਾਰੋਮਦਾਰ ਹੈ ਉਹ ਖੇਤੀ ਦੇ ਉੱਤੇ ਹੈ, ਤੇ ਖੇਤੀ ਤੋਂ ਜ਼ਮੀਨ ਕੱਢ ਕੇ ਇਹੋ ਜਿਹੇ ਪਾਸੇ ਨੂੰ ਦੇਣਾ ਇਹ ਕਿਸੇ ਲੰਬੇ ਸਮੇਂ ਦੀ ਸੋਚ ਦੀ ਗੱਲ ਤਾਂ ਹੋ ਨਹੀਂ ਸਕਦੀ। ਹਾਂ, ਕਿਸੇ ਕਾਰਪੋਰੇਟਾਂ ਦੀ ਕਿਸੇ ਤਰ੍ਹਾਂ ਦੀ ਅੱਖ ਹੋਵੇ ਉਸ ਪੂਲ ਪੂਲਡ ਜਿਹੜੀ ਪ੍ਰਾਪਰਟੀ ਹੈ ਉਹਦੇ ਉੱਤੇ, ਤੇ ਉਹਨਾਂ ਦੇ ਤਹਿਤ ਕੁਛ ਵੱਡਾ ਕਰ ਕਰ ਰਿਹਾ ਹੋਵੇ ਤੇ ਉੱਤੇ ਜਿਹੜੀ ਪਾਲਿਸ਼ ਹੈ ਉਹ ਕਿਸਾਨ ਪੱਖੀ ਜਾਂ ਲੋਕਾਂ ਦੇ ਪੱਖੀ ਮਾਰੀ ਜਾ ਰਹੀ ਹੋਵੇ। ਇਹ ਗੱਲਾਂ ਹਾਲੇ ਪੜ੍ਹ ਕੇ ਪਤਾ ਲੱਗਣੀਆਂ ਨੇ, ਇਹਨੂੰ ਵੀ ਦੇਖਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਆਈ I T 'ਚ ਦਾਖਲਿਆਂ ਵਾਸਤੇ ਜਿਹੜਾ ਟੈਸਟ ਹੁੰਦਾ J double E, joint entrance examination advance, ਪਹਿਲਾਂ ਪ੍ਰੀਲਿਮਿਨਰੀ ਹੁੰਦਾ ਫਿਰ ਐਡਵਾਂਸ ਹੁੰਦਾ, ਉਹ ਜਿਹੜਾ ਕੱਲ੍ਹ ਉਹਦਾ ਰਿਜ਼ਲਟ ਆ ਗਿਆ ਤੇ ਚੁਰੰਜਾ ਹਜ਼ਾਰ ਤਿੰਨ ਸੌ ਅਠੱਤਰ ਜਿਹੜੇ ਵਿਦਿਆਰਥੀ ਹੈ ਉਹ ਉਹਦੇ ਲਈ ਕੁਆਲੀਫਾਈ ਕੀਤੇ ਹੈ, ਜਿਹਦੇ ਚੋਂ ਚੁਰਾਨਵੇਂ ਸੌ ਚਾਰ ਜਿਹੜੀਆਂ ਨੇ ਉਹ ਕੁੜੀਆਂ ਨੇ।
ਜਿਹੜੀਆਂ ਇਹ ਕੁੜੀਆਂ ਨੇ, ਕੁੱਲ ਦਾ ਇਹ ਕੁੱਲ ਬਾਈ ਪੁਆਇੰਟ ਸੱਤ ਪਰਸੈਂਟ ਬਣਦਾ, ਤੇਈ ਤੋਂ ਥੋੜ੍ਹਾ ਜਿਹਾ ਘੱਟ। ਜਾਣੀ ਆਪਾਂ ਆਮ ਇੱਕ ਹੈਗਾ ਵੀ ਇਹ ਕੁੜੀਆਂ ਬਹੁਤ ਜ਼ਿਆਦਾ ਅੱਗੇ ਨੇ, ਉਹ ਅੱਗੇ ਹੈਗੀਆਂ ਨੇ, ਪਰ ਇੱਥੋਂ ਗੱਲ ਗਿਣਤੀ ਇਹ ਦੱਸਦੀ ਹੈ ਵੀ ਅਜੇ ਵੀ ਉਹ ਪੰਜਾਹ ਪਰਸੈਂਟ ਵੀ ਨਹੀਂ ਆਈਆਂ, ਅਜੇ ਵੀ ਪੱਚੀ ਪਰਸੈਂਟ ਤੋਂ ਵੀ ਉਹ ਥੱਲੇ ਨੇ। ਤੇ ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਮਾਜਿਕ ਤੌਰ ਤੇ ਬਾਇਸ ਕਿਤੇ ਨਾ ਕਿਤੇ ਖੜ੍ਹਾ ਹੈਗਾ। ਤੇ ਇਹਦੇ ਜਿਹੜੇ ਐਡਵਾਂਸ ਦੇ ਪੇਪਰ ਦੇ ਵਿੱਚ ਜਿਹੜਾ ਹੈ ਇੱਕ ਤੇ ਦੋ ਪੇਪਰ ਜਿਹੜੇ ਹੁੰਦੇ ਆ, ਉਹ 'ਚ ਅੱਠ ਮਈ ਨੂੰ ਇੱਕ ਲੱਖ ਅੱਸੀ ਹਜ਼ਾਰ ਚਾਰ ਸੌ ਬਾਈ ਵਿਦਿਆਰਥੀ ਜਿਹੜੇ ਹੈ ਉਹ ਇਸ ਇਮਤਿਹਾਨ ਦੇ ਵਿੱਚ ਬੈਠੇ ਸੀ। ਜਿਹੜਾ ਟੌਪਰ ਆਇਆ ਹੈਗਾ ਬੱਚਾ, ਉਹਦੇ ਤਿੰਨ ਸੌ ਬੱਤੀ ਨੰਬਰ ਨੇ ਛੇ ਤਿੰਨ ਸੌ ਸੱਠਾਂ ਚੋਂ, ਤੇ ਜਿਹੜੀ ਟੌਪਰ ਕੁੜੀ ਆਈ ਹੈ ਉਹਦੇ ਤਿੰਨ ਸੌ ਬਾਰਾਂ ਨੇ ਤਿੰਨ ਸੌ ਸੱਠਾਂ ਚੋਂ। ਅਸੀਂ ਸਮਝਦੇ ਹਾਂ ਵੀ ਇਹ ਇੰਨੇ ਸ- ਔਖੇ ਇਮਤਿਹਾਨਾਂ ਚੋਂ ਲੰਘਣ ਤੋਂ ਬਾਅਦ ਜਦੋਂ ਆਈ I T ਦੇ ਵਿੱਚ ਚਾਰ ਸਾਲਾਂ ਨੂੰ ਉਹਨਾਂ ਦੀ ਡਿਗਰੀ ਹੋਣੀ ਹੈ, ਉਹ ਜੋ ਹੁਣ ਹਾਲ ਚੱਲ ਰਿਹਾ ਹੈ, ਉਹ ਬਹੁਤ ਸਾਰੀਆਂ ਆਈ I T ਦੇ ਵਿੱਚ ਬਹੁਤ ਸਾਰੇ ਬੱਚਿਆਂ ਦੇ ਅਜੇ ਵੀ ਪਲੇਸਮੈਂਟਾਂ ਨਹੀਂ ਹੋ ਰਹੀਆਂ, ਸਾਰਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਜਿਹੜੀ ਕਿਸੇ ਟਾਈਮ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਪੂਰੀ ਗਰੰਟੀ ਹੁੰਦੀ ਸੀ ਵੀ ਆਈ I T 'ਚ ਦਾਖਲਾ ਮਿਲ ਗਿਆ ਮੀਨਸ ਨੌਕਰੀ ਪੱਕੀ ਮਿਲ ਗਈ। ਸੋ ਉਹ ਉਧਰ ਨੂੰ ਤੁਰਿਆ ਹੋਇਆ, ਦੇਖਦੇ ਹਾਂ ਹੁਣ ਕਿੱਧਰ ਨੂੰ ਜਾਂਦਾ ਸਾਡਾ ਸਮਾਜ। ਤੇ ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।